ਧੰਨ ਧੰਨ ਬਾਬਾ ਵਡਭਾਗ ਸਿੰਘ ਜੀ ਸੁਸਾਇਟੀ ਦੇ ਮੁੱਖ ਸੇਵਾਦਾਰ ਬਾਬਾ ਕਸ਼ਮੀਰ ਸਿੰਘ ਜੀ ਦੀ ਅਗਵਾਈ ਹੇਠ ਹਰ ਸਾਲ ਦੀ ਤਰ੍ਹਾਂ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਸਮਰਪਿਤ ਹਰੀਦਾਸ ਕਲੋਨੀ ਨਾਭਾ ਵਿਖੇ ਦਾਲ ਪ੍ਰਸ਼ਾਦਿਆਂ ਦਾ ਲੰਗਰ ਲਗਾਇਆ ਗਿਆ। PT News Punjab ਦੇ ਨਾਲ ਨਾਭਾ ਤੋਂ ਮਨਦੀਪ ਕੌਸ਼ਿਕ ਨਾਭਾ ਦੀ ਵਿਸ਼ੇਸ਼ ਰਿਪੋਰਟ।
ਤੁਸੀਂ ਕੀ ਕਹਿਣਾ ਚਾਹੁੰਦੇ ਹੋ ਛੋਟੇ ਸਾਹਿਬਜ਼ਾਦਿਆਂ ਜਿਹੜਾ ਨਗਰ ਕੀਰਤਨ ਆ ਰਿਹਾ?
ਹਾਂਜੀ, ਇਹ ਸਾਡੇ ਹਰੀਦਾਸ ਕਲੋਨੀ ਦੇ ਨਿਵਾਸੀਆਂ ਵੱਲੋਂ ਤੇ ਬਾਬਾ ਕਸ਼ਮੀਰਾ ਸਿੰਘ ਤੇ ਬਾਬਾ ਵਡਭਾਗ ਸਿੰਘ ਦੀ ਸੰਗਤਾਂ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਤਰ੍ਹਾਂ ਵੀ ਆਪਣੇ ਸ਼ਹੀਦਾਂ ਦਾ ਦਿਵਸ ਮਨਾਇਆ ਜਾਂਦਾ ਹੈ। ਮੈਂ ਇਹਨਾਂ ਨੂੰ ਕੋਟੀ ਕੋਟੀ ਪ੍ਰਣਾਮ ਕਰਦਾ ਹਾਂ। ਇਹਨਾਂ ਦੀ ਕੁਰਬਾਨੀ ਜੋ ਦਿੱਤੀ ਹੈ, ਅਸੀਂ ਭੁਲਾਉਣ ਵਾਲੀ ਨਹੀਂ ਹੈਗੀ ਇਹ। ਅਸੀਂ ਕਦੇ ਵੀ ਭੁਲਾ ਨਹੀਂ ਸਕਦੇ। ਅਸੀਂ ਸੇਵਾ 'ਚ ਪੂਰੀ ਹਾਜ਼ਰ ਹਾਂ ਤੇ ਜੋ ਸ਼ਹਾਦਤਾਂ ਦਿੱਤੀਆਂ ਨੇ, ਇਹ ਬਹੁਤ ਕੁਰਬਾਨੀਆਂ ਵਾਲੀਆਂ ਨੇ, ਇਹ ਹਮੇਸ਼ਾ ਯਾਦ ਰਹਿਣਗੀਆਂ।
ਸਰ, ਜਿੱਦਾਂ ਕਈ ਜਗ੍ਹਾ ਪਕੌੜਿਆਂ ਦਾ ਜਿਵੇਂ ਜਲੇਬੀਆਂ ਦਾ ਲੰਗਰ ਲਾਉਂਦੇ ਨੇ, ਕੋਈ ਲੋਕਾਂ ਨੂੰ ਕੋਈ ਲਾਉਣਾ ਚਾਹੀਦਾ, ਕਿਉਂਕਿ ਇਹਨਾਂ ਨੇ ਆਪਣੇ ਵਾਸਤੇ ਕੁਰਬਾਨੀਆਂ ਦਿੱਤੀਆਂ ਨੇ।
ਉਹ ਗਲਤ ਹੈ, ਜਾਣੀ ਕਿ ਉਹ ਆਪਾਂ ਉਸ ਗੱਲ ਦੇ ਦਾ ਅਫਸੋਸ ਦਾ ਹੀ ਬਣਾਉਂਦੇ ਆਪਾਂ, ਯਾਨੀ ਇਹ ਖੁਸ਼ੀ ਦਾ ਨਹੀਂ ਹੈਗਾ, ਤੇ ਇਸ ਲਈ ਉਹਨਾਂ ਨੂੰ ਜਲੇਬੀਆਂ ਵਗੈਰਾ ਦਾ ਨਹੀਂ ਬਣਾਉਣਾ ਚਾਹੀਦਾ।
ਤੁਸੀਂ ਪੰਜਾਬ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ ਇਸੇ ਬਾਰੇ?
ਬਸ ਇਹੀ ਦੇਣਾ ਚਾਹੁੰਦਾ ਵੀ ਆਪਣਾ ਜੋ ਵੀ ਕੌਮ ਹੈ, ਉਹਨੂੰ ਉਹਦਾ ਆਦਰ ਮਾਣ ਕਰਨਾ ਚਾਹੀਦਾ ਹੈ। ਉਹਨਾਂ ਨੇ ਆਪਣੇ ਸਿੱਖੀ ਲਈ ਕੁਰਬਾਨੀ ਦਿੱਤੀ ਹੈ, ਉਹਦੀ ਕੁਰਬਾਨੀ ਨੂੰ ਹਮੇਸ਼ਾ ਯਾਦ ਰੱਖਣਾ ਚਾਹੀਦਾ, ਹਮੇਸ਼ਾ ਮੰਨਣਾ ਚਾਹੀਦਾ। ਗੁਰੂ ਮਹਾਰਾਜ ਸਾਹਿਬ ਦੀ ਓਟ ਨਾਲ ਹੀ ਅਸੀਂ ਜੀਂਦੇ ਹਾਂ ਤੇ ਉਹਨਾਂ ਦੇ ਸਹਾਰਾ ਲੋੜ ਹੈ।
ਕੀ ਫਤਿਹ। ਅੱਜ ਬਹੁਤ ਹੀ ਦੁੱਖ ਭਰੀ ਘਟਨਾ ਹੈ। ਅੱਜ ਦੇ ਦਿਨਾਂ ਦੇ ਵਿੱਚ ਸਾਡੇ ਗੁਰੂ ਗੋਬਿੰਦ ਸਿੰਘ ਦੇ ਬੱਚੇ ਇਹ ਚਲੇ ਗਏ ਸੀ, ਉਹਨਾਂ ਦੀ ਸ਼ਹਾਦਤ ਨੂੰ ਅੱਜ ਅਸੀਂ ਨੇ ਇੱਥੇ ਲੰਗਰ ਲਾਇਆ ਹੈ ਤੇ ਇੱਥੋਂ ਦੀ ਨਗਰ ਕੀਰਤਨ ਜਾ ਰਿਹਾ ਹੈ। ਕਾਕੜੇ ਪਿੰਡ ਤੋਂ ਆਲੋਆਰਖ ਜਾਊਗਾ, ਜਿੱਥੇ ਬੱਚਿਆਂ ਦੇ ਫੁੱਲ ਰੱਖੇ ਗਏ ਸੀ। ਅਸੀਂ ਪਰਮਾਤਮਾ ਨੂੰ ਦੁਆ ਕਰਦੇ ਹਾਂ, ਇਹ ਲੰਗਰ ਭੰਡਾਰੇ ਚੱਲਦੇ ਰਹਿਣ, ਨਗਰ ਕੀਰਤਨ ਨਿਕਲਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਨਾਰਾਜ਼ ਇਹਦੇ ਬਾਰੇ ਕੀ ਕਹਿਣਾ?
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜੋ ਕਿ ਛੋਟੇ ਸਾਹਿਬਜ਼ਾਦਿਆਂ ਦੀ ਯਾਦ ਵਿੱਚ ਧੰਨ ਧੰਨ ਬਾਬਾ ਵਡਭਾਗ ਸਿੰਘ ਸੇਵਾ ਸੁਸਾਇਟੀ ਵੱਲੋਂ ਤੇ ਸਮੂਹ ਹਰੀਦਾਸ ਕਲੋਨੀ ਵੱਲੋਂ ਲੰਗਰ ਲਗਾਇਆ ਗਿਆ ਜੀ, ਕਿਉਂਕਿ 4 ਤੋਂ 5 ਦਿਨ ਹੋ ਗਏ ਸਾਡੇ ਜਿਹੜੇ ਸੇਵਾਦਾਰ ਹੈ, ਬਾਬਾ ਵਡਭਾਗ ਸਿੰਘ ਸੇਵਾ ਸੁਸਾਇਟੀ ਦੇ ਮੈਂਬਰ ਤੇ ਸਮੂਹ ਹਰੀਦਾਸ ਕਲੋਨੀ ਦੇ ਨਗਰੀ ਨਿਵਾਸੀ ਜੋ ਸਾਡੇ ਨੇ, ਉਹਨਾਂ ਨੇ ਬੜਾ ਹੀ ਸਹਿਯੋਗ ਦਿੱਤਾ ਹੈ ਲੰਗਰ ਲਾਉਣ ਦੇ ਵਿੱਚ, ਕਿਉਂਕਿ ਨਿੱਕੀਆਂ ਜਿੰਦਾਂ ਵੱਡੇ ਸਾਕੇ, ਕਿਉਂਕਿ ਛੋਟੇ ਛੋਟੇ ਸਾਹਿਬਜ਼ਾਦਿਆਂ ਨੂੰ ਜਦੋਂ ਨੀਹਾਂ ਵਿੱਚ ਚਿਣਵਾਇਆ ਗਿਆ ਤੇ ਆਪਣਾ ਵੀ ਫਰਜ਼ ਬਣਦਾ ਹੈ ਕਿ ਉਹਨਾਂ ਦੀ ਯਾਦ ਵਿੱਚ ਕੁਝ ਨਾ ਕੁਝ ਤੇ ਕਰੀਏ, ਕਿਉਂਕਿ ਬਹੁਤ ਵੱਡੀਆਂ ਮਾਸੂਮ ਜਿੰਦਾਂ ਸੀ। ਤੇ ਕਿਉਂਕਿ ਜੋ ਅੱਜ ਨਗਰ ਕੀਰਤਨ ਨੇ ਆਉਣਾ ਹੈ, ਉਹਦੀ ਸੇਵਾ ਮੇਨ ਸੇਵਾ ਜਿਹੜੀ ਸਭ ਤੋਂ ਮੇਨ ਸੇਵਾ ਪਰੌਂਠਿਆਂ ਦੀ ਜਲ ਦੀ ਸੇਵਾ ਸਾਡੇ ਸਮੂਹ ਨਗਰ ਵੱਲੋਂ ਕੀਤੀ ਗਈ ਹੈ। ਤੇ ਬਾਬਾ ਵਡਭਾਗ ਸਿੰਘ ਸੇਵਾ ਸੁਸਾਇਟੀ ਦੇ ਮੈਂਬਰ ਜਿੰਨੇ ਵੀ ਤੁਸੀਂ ਵੀਰ ਪੱਤਰਕਾਰ, ਤੁਹਾਡਾ ਵੀ ਧੰਨਵਾਦ, ਜਿੰਨੇ ਸਾਰੀ ਸੰਗਤਾਂ ਦਾ ਧੰਨਵਾਦ ਜੀ।
ਕਿੰਨਾ ਚਿਰ ਹੋ ਗਿਆ ਬਾਬਾ ਜੀ ਲੰਗਰ ਲਾਉਂਦੇ ਨੂੰ?
ਇਹ ਅਸੀਂ ਜੀ ਜਦੋਂ ਲੰਗਰ ਲਾਇਆ ਸੀ, ਮੈਨੂੰ ਲੱਗਦਾ ਵੀ ਸਾਡੇ 5-6 ਸਾਲ ਹੋ ਗਏ। ਅਸੀਂ 500 ਰੁਪਏ ਤੋਂ ਸ਼ੁਰੂ ਕੀਤਾ ਸੀ ਗੁਰੂ ਪਿਆਰੀ ਸਾਧ ਸੰਗਤ ਜੀ, ਕਿਉਂਕਿ ਬਾਬੇ ਨਾਨਕ ਦਾ ਜੋ ਲੰਗਰ ਹੈ ਉਹ ਇੱਕ 20 ਰੁਪਏ ਤੋਂ ਹੀ ਸ਼ੁਰੂ ਹੋ ਜਾਂਦਾ ਹੈ। 500 ਤੋਂ ਸ਼ੁਰੂ ਹੋ ਕੇ ਬਹੁਤ ਉੱਚੀਆਂ ਬੁਲੰਦੀਆਂ 'ਚ ਪਹੁੰਚਿਆ ਹੈ, ਕਿਉਂਕਿ ਸਾਡਾ ਜੋ ਲੰਗਰ ਹੈ ਉਹ ਦਾਲ ਫੁਲਕੇ ਦਾ ਹੀ ਰੱਖਿਆ। ਕੋਈ ਅਸੀਂ ਪਕੌੜੇ ਨਹੀਂ, ਕੋਈ ਜਲੇਬੀਆਂ ਨਹੀਂ, ਕੋਈ ਲੱਡੂ ਨਹੀਂ, ਕੋਈ ਮਠਿਆਈ ਨਹੀਂ, ਕਿਉਂਕਿ ਇੱਕ ਸੋਗ ਦਾ ਸਮਾਂ ਹੈ। ਕਿਉਂਕਿ ਗੁਰੂ ਪਿਆਰੀ ਸਾਧ ਸੰਗਤ ਜੀ, ਮੈਂ ਜਿੰਨੀਆਂ ਵੀ ਸੰਗਤਾਂ ਲੰਗਰ ਲਾਉਂਦੀਆਂ ਨੇ, ਆਪ ਰਾਹੀਂ ਮੈਸੇਜ ਦੇਣਾ ਚਾਹੁੰਦਾ ਕਿ ਦਾਲ ਫੁਲਕੇ ਦਾ ਲੰਗਰ ਸਭ ਤੋਂ ਵੱਡਾ ਉੱਤਮ ਲੰਗਰ ਮੰਨਿਆ ਗਿਆ ਹੈ। ਗੁਰੂ ਪਿਆਰੀ ਸਾਧ ਸੰਗਤ ਜੀ, ਜਦੋਂ ਕੋਈ ਆਪਣੇ ਵਿੱਚੋਂ ਚਲਾ ਜਾਂਦਾ ਹੈ ਤੇ ਉਹਦੀ ਖੁਸ਼ੀ ਨਹੀਂ ਹੁੰਦੀ, ਉਹਦਾ ਬਹੁਤ ਵੱਡਾ ਗਮ ਹੁੰਦਾ ਹੈ, ਕਿਉਂਕਿ ਛੋਟੇ ਸਾਹਿਬਜ਼ਾਦਿਆਂ ਨੇ ਸਾਡੇ ਲਈ ਬਹੁਤ ਵੱਡੀਆਂ ਕੁਰਬਾਨੀਆਂ ਦਿੱਤੀਆਂ ਨੇ, ਕਿਉਂਕਿ ਖਾਲਸੇ ਤੋਂ ਕੀ ਪੂਰੀਆਂ ਕੌਮਾਂ ਤੋਂ ਕਦੇ ਉਹਨਾਂ ਦਾ ਜਿਹੜਾ ਭਾਰ ਹੈ ਉਹ ਲੱਥਣਾ ਨਹੀਂ। ਉਹਨਾਂ ਦੀ ਵੱਡੀ ਕੁਰਬਾਨੀ ਹੈ, ਬਹੁਤ ਵੱਡੀ ਕੁਰਬਾਨੀ ਹੈ। ਅੱਜ ਜੇ ਗੱਲ ਕਰੀਏ 7 ਤੇ 9 ਸਾਲ ਦੇ ਬੱਚੇ ਨੂੰ 10 ਰੁਪਏ ਦੇ ਕੇ ਤਾਂ ਜੋ ਮਰਜ਼ੀ ਕਹਾ ਲੈਣ, ਉਹਨਾਂ ਨੇ ਈਨ ਨਹੀਂ ਮੰਨੀ ਗੁਰੂ ਪਿਆਰੀ ਸਾਧ ਸੰਗਤ ਜੀ, ਉਹਨਾਂ ਨੇ ਕਿਹਾ ਖਾਲਸਾ ਖਾਲਸੇ ਹੀ ਰਵਾਂਗੇ। ਤੇ ਜੋ ਤੁਸੀਂ ਹੋ, ਤੁਸੀਂ ਵੀ ਮੈਸੇਜ ਦਿਓ ਸੰਗਤਾਂ ਨੂੰ, ਤੁਹਾਡੇ ਜੋ ਪੱਤਰਕਾਰ ਵੀਰ ਨੇ ਸਾਰੇ ਹੀ ਮੈਸੇਜ ਦੇਣ ਸੰਗਤਾਂ ਨੂੰ, ਕਿਉਂਕਿ ਜੋ ਵੀ ਦਾਲ ਫੁਲਕੇ ਦਾ ਲੰਗਰ ਸਭ ਤੋਂ ਉੱਚਾ ਤੇ ਸੁੱਚਾ ਲੰਗਰ ਹੈ। ਤੁਹਾਡਾ ਵੀ ਧੰਨਵਾਦ, ਜਿੰਨੀਆਂ ਵੀ ਸੰਗਤਾਂ, ਮੇਰੇ ਸਾਥੀ, ਸੰਗੀ ਸਾਥੀ, ਸਭ ਦਾ ਹੀ ਧੰਨਵਾਦ, ਸਭ ਤੋਂ ਕੋਟ ਕੋਟ ਧੰਨਵਾਦ। ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਕਲਗੀਆਂ ਵਾਲੇ, ਬਾਜਾਂ ਵਾਲੇ, ਤਖਤਾਂ ਵਾਲੇ, ਤਾਜਾਂ ਵਾਲੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਦਾ ਧੰਨਵਾਦ, ਕਿਉਂਕਿ ਉਹਨਾਂ ਨੇ ਸਾਡੇ ਤੇ, ਸਾਡੇ ਮੁਹੱਲੇ ਤੇ ਕਿਰਪਾ ਕੀਤੀ ਤੇ ਲੰਗਰ ਲਾਉਣ ਜੋਗੇ ਹੋਏ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਜਿਹੜਾ ਅੱਜ ਇਹ ਨਗਰ ਕੀਰਤਨ ਆ ਰਿਹਾ ਜੀ, ਇਹਨਾਂ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਨਗਰ ਕੀਰਤਨ ਆ ਰਹੇ ਸ਼ਹੀਦੀ ਜੋੜ ਮੇਲੇ ਤੋਂ ਬਾਅਦ ਇਹ ਉੱਥੇ ਚੱਲਦਾ ਹੁੰਦਾ ਫਤਿਹਗੜ੍ਹ ਸਾਹਿਬ ਤੋਂ ਤੇ ਸੰਗਰੂਰ ਸਾਈਡ ਜਾਣਾ, ਤੇ ਸਾਡੀ ਡਿਊਟੀ ਲੱਗੀ ਹੋਈ ਆ, ਫੋਰਸ ਲਾਈ ਹੋਈ ਆ ਪ੍ਰੋਪਰ, ਤੇ ਪੀਸਫੁਲ ਚੱਲ ਰਿਹਾ।
ਸਰ, ਕਿੰਨੇ ਕੁ ਕੀ ਕੀ ਪ੍ਰਬੰਧ ਕੀਤੇ ਗਏ ਨੇ ਜੀ ਇਹਦੇ?
ਸਾਡੇ ਵੱਲੋਂ ਰੋਡ ਜੀ, ਜਿਵੇਂ ਤੁਸੀਂ ਉਹ SSF ਆ ਸਰਕਾਰ ਦੀ, ਉਹ ਵੀ ਸਾਡੇ ਨਾਲ ਚੱਲ ਰਹੀ ਹੈ। ਬਾਕੀ ਹਰੇਕ ਕੱਟ ਪੁਆਇੰਟ 'ਤੇ ਅਸੀਂ ਆਪਣੇ ਪੁਲਿਸ ਮੁਲਾਜ਼ਮ ਲਾ ਰੱਖੇ ਆ। ਸਬ ਡਿਵੀਜ਼ਨ ਦੀ ਸਾਰੀ ਫੋਰਸ ਇਕੱਠੀ ਹੋਈ ਆ ਸਾਡੇ ਨਾਲ, SHO ਭਾਸ ਸਿੰਘ ਤੇ ਸਦਰ ਵਾਲੇ ਇਕੱਠੇ ਹੀ ਨੇ ਜੀ ਸਾਰੇ।